ਜੀ, ਕੀ ਨਾਮ ਹੈ ਆਪਣਾ ਕੋਈ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਤੇ ਕਿਹੜੀ ਮੰਡੀ 'ਚ ਖੜੇ ਜੀ?
ਅਸੀਂ ਤੂਤ ਮੰਡੀ 'ਚ ਖੜੇ ਆ ਜੀ, ਦਾਣਾ ਮੰਡੀ ਤੂਤ 'ਚ।
ਕੀ ਮੁਸ਼ਕਲ ਆ ਰਹੀ ਹੈ ਤੁਹਾਨੂੰ?
ਮੁਸ਼ਕਲ ਸਾਨੂੰ ਸਰ ਟੈਂਡਰ ਦੀ ਆ ਰਹੀ ਆ, ਤੇ ਜਿੱਦਾਂ ਇੱਥੇ 1 ਲੱਖ ਤੇ ਕੋਈ 30-35 ਹਜ਼ਾਰ ਬੈਗ ਜਿਹੜੇ ਉਹ ਖਰੀਦੇ ਜਾ ਚੁੱਕੇ ਆ, ਜਿਨ ਚੋਂ 50 ਕੁ ਹਜ਼ਾਰ ਜਿਹੜੀ ਲਿਫਟਿੰਗ ਹੋਈ ਆ, ਉਹ ਵੀ ਸਾਰੇ ਆੜ੍ਹਤੀਆਂ ਦੀ ਨਹੀਂ ਹੋਈ। ਕੁਛ ਆੜ੍ਹਤੀਆਂ ਦੀ ਜਿਵੇਂ 7000 ਪਰਚੇਜ਼, ਕਿਸੇ ਦੀ 500 ਗਈ, ਕਿਸੇ ਦੀ 1000 ਗਈ, ਬਾਕੀ ਗਲਣ ਡਿਆ ਫੜ ਚ ਦਾਣੇ। ਤੇ ਅਸੀਂ ਇਸੇ ਸਬੰਧ ਚ ਪਹਿਲਾਂ 22 ਤਰੀਕ ਨੂੰ ਗਏ ਆ, ਡੀਸੀ ਸਾਹਿਬ ਦੇ ਕੋਲ ਗਏ ਆ, ਉਹਨਾਂ ਨੇ ਸਾਨੂੰ ਡੀਐਮ ਸਾਹਿਬ ਕੋਲ ਭੇਜਿਆ। ਉੱਥੇ ਵੀ ਉਹਨਾਂ ਵਿਸ਼ਵਾਸ ਦਵਾਇਆ ਵੀ 2 ਕੁ ਦਿਨਾਂ ਤੱਕ ਤੁਹਾਡਾ ਹੱਲ ਹੋਊਗਾ। ਫਿਰ ਅਸੀਂ 24 ਤਰੀਕ ਨੂੰ ਡੀਐਫਐਸਓ ਸਾਹਿਬ ਕੋਲ ਗਏ ਆ, ਉਸ ਤੋਂ ਬਾਅਦ ਚ ਫੇਰ 28 ਨੂੰ ਗਏ ਆ ਜੀ, ਪਰ ਅਜੇ ਤੱਕ ਸਾਡਾ ਕੋਈ ਵੀ ਸਾਰਥਕ ਹੱਲ ਨਹੀਂ ਨਿਕਲਿਆ। ਤੇ ਸਾਡੀ ਇਹ ਬੇਨਤੀ ਆ ਕਿ ਅਸੀਂ ਉਸ ਦਿਨ ਵੀ ਕਿਹਾ ਸੀ ਕਿ ਘਾਟ ਪੈ ਜੇ, ਬਰਸਾਤ ਨਾਲ ਮਾਲ ਗਲ ਜਾਵੇ, ਉਹ ਸੰਬੰਧਿਤ ਮਹਿਕਮਾ ਪਨਸਪ ਤੇ ਟੈਂਡਰਕਾਰ ਉਹਦਾ ਜ਼ਿੰਮੇਵਾਰ ਹੋਊਗਾ। ਅੱਜ ਵੀ ਅਸੀਂ ਇਹੋ ਗੱਲ ਕਰਦੇ ਹਾਂ, ਬਾਰਦਾਨਾ ਗਲ ਜੇ, ਕੁਛ ਹੋ ਜੇ, ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਸਾਡੀਆਂ ਲੇਬਰਾਂ ਭੱਜਣ ਨੂੰ ਤਿਆਰ ਆ ਤੇ ਸਰਕਾਰ ਕੀ ਕਰੇ ਕਿ ਆਪਦੇ ਮਾਲ ਜਿਹੜੇ ਆ ਉਹ ਸਾਡੇ ਆ ਕੇ ਗਿਣ ਲਵੇ ਤੇ ਅਸੀਂ ਉਹਨਾਂ ਦੇ ਅਧਿਕਾਰੀਆਂ ਦੇ ਸਾਹਮਣੇ ਚੱਕੇ ਲਾ ਕੇ ਗਿਣਤੀ ਕਰਾ ਸਕਦੇ ਹਾਂ। ਇਸ ਤੋਂ ਅੱਗੇ ਸਾਡੀ ਜ਼ਿੰਮੇਵਾਰੀ ਕੋਈ ਨਹੀਂ। ਧੰਨਵਾਦ। ਕੱਚੇ ਵੀ ਹੈਗੇ ਆ ਜੀ, ਕੋਈ ਮੇਰਾ ਖਿਆਲ ਚਾਰ ਪੰਜ ਫੜ ਕੱਚੇ ਵੀ ਆ।
ਤੇ ਮੌਸਮ ਖਰਾਬ ਹੈ ਤੇ ਬਰਸਾਤ ਹੋ ਰਹੀ ਹੈ ਤੇ ਕਣਕ ਖਰਾਬ ਹੋ ਰਹੀ ਹੈ।
ਉਹ ਤਾਂ ਬਹੁਤ ਹੋ ਰਹੀ ਹੈ ਜੀ, ਨਾ ਸਾਡੇ ਕੋਲ ਕੋਈ ਕਰੇਟ ਆ, ਨਾ ਤਰਪਾਲਾਂ ਦਿੱਤੀਆਂ ਸਰਕਾਰ ਨੇ। ਜ਼ਿਮੀਂਦਾਰ ਦਾ ਤੇ ਮਾਲ ਅਸੀਂ ਢੱਕਦੇ ਰਹੇ ਆ। ਹੁਣ ਵੀ ਜਿੰਨਾ ਕੁ ਸਾਡੇ ਕੋਲ ਪ੍ਰਬੰਧ ਆਪਦੇ ਤੌਰ ਤੇ ਕੀਤਾ, ਪ੍ਰਸ਼ਾਸਨ ਨੇ ਸਾਨੂੰ ਕੋਈ ਚੀਜ਼ ਨਹੀਂ ਦਿੱਤੀ ਅਜੇ ਤੱਕ।
ਤੇ ਜਿਹੜੇ ਸਰਕਾਰਾਂ ਨੇ ਦਾਅਵੇ ਕੀਤੇ ਸੀ ਕਿ ਨਾਲ ਤੋਂ ਨਾਲ ਖਰੀਦ, ਨਾਲੋਂ ਨਾਲ ਲਿਫਟਿੰਗ, ਤੇ ਉਹਦੇ ਵਿੱਚ ਅਧਿਕਾਰੀ ਹੁਣ ਸਾਰ ਨਹੀਂ ਲੈ ਰਹੇ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਵੇਖੋ ਜੀ, ਅਜੇ ਤਾਂ ਅੱਧ ਤੋਂ ਜ਼ਿਆਦਾ ਆੜ੍ਹਤੀਆਂ ਦੀ ਜਿਹੜੀ ਹੈਗੀ ਹੈ ਨਾ, 20 ਤਰੀਕ ਵਾਲੀ ਪਰਚੇਜ਼ ਵੀ ਸਾਰੀ ਪਈ ਆ ਤੇ 72 ਘੰਟੇ ਦਾ ਉਹ ਸਮਾਂ ਦਿੰਦੇ, ਤੁਸੀਂ ਆਪ ਹੀ ਵੇਖ ਲਓ ਕਿੰਨਾ ਸਮਾਂ ਹੋ ਗਿਆ।
ਤੇ ਜੇਕਰ ਜਲਦੀ ਚੁਕਾਈ ਨਹੀਂ ਹੁੰਦੀ ਤੇ ਫਿਰ ਅੱਗੇ ਐਕਸ਼ਨ ਕੀ ਰਹੂਗਾ ਤੁਹਾਡਾ?
ਵੀ ਸਾਡਾ ਤੇ ਇਹੋ ਹੀ ਆ ਜੀ, ਅਸੀਂ ਕਹਿੰਦੇ ਮਹਿਕਮਾ ਆ ਕੇ ਤੇ ਆਪਦਾ ਮਾਲ ਗਿਣ ਲੇ, ਸਾਡੀ ਤੇ ਜ਼ਿੰਮੇਵਾਰੀ ਭਰਨ ਤੱਕ ਆ। ਹੁਣ ਗਾਂਹ ਤਾਂ ਸਾਡੀ ਜ਼ਿੰਮੇਵਾਰੀ ਬਣਦੀ ਨਹੀਂ ਗੀ।
ਨਹੀਂ, ਜੇਕਰ ਕੋਈ ਘਟਦਾ ਜਾਂ ਖਰਾਬ ਹੁੰਦਾ ਤੇ ਇਹ ਵੀ ਜ਼ਿੰਮੇਵਾਰੀ ਹੁਣ ਤੁਸੀਂ?
ਨਹੀਂ ਜੀ, ਉਹ ਜ਼ਿੰਮੇਵਾਰੀ ਤਾਂ ਸਰਕਾਰ ਦੀ ਆ, ਟੈਂਡਰਕਾਰ ਕਰੇ ਜਾਂ ਸਰਕਾਰ ਕਰੇ, ਸਾਡਾ ਮਤਲਬ ਤਾਂ ਭਰਨ ਤੱਕ।
ਮਾਲ ਦੀ ਚੁਕਾਈ ਕਿਉਂ ਨਹੀਂ ਹੋ ਰਹੀ? ਕਾਰਨ ਕੀ? ਟੈਂਡਰਕਾਰ ਕੀ ਕਹਿ ਰਿਹਾ?
ਸਾਨੂੰ ਗੱਡੀਆਂ ਨਹੀਂ ਦੇ ਰਿਹਾ ਜੀ। ਅਸੀਂ ਗੱਡੀ ਆਵੇ ਤਾਂ ਭਰਨ ਨੂੰ ਤਿਆਰ ਆ।
ਕੋਈ ਰੇਟ ਦਾ ਵੀ ਫਰਕ ਪੈ ਰਿਹਾ ਕੋਈ?
ਰੇਟ ਦਾ ਐਵੇਂ ਆ ਜੀ, ਇਹ ਤੇ ਅਸੀਂ ਲਾਉਣੇ ਆ ਆਪਦੀਆਂ। ਸਾਨੂੰ 47 ਰੁਪਏ ਕਿਹਾ ਗਿਆ ਵੀ ਤੁਹਾਨੂੰ ਦਵਾਂਗੇ।
ਤੇ ਟੈਂਡਰਕਾਰ ਦਾ ਕੀ ਰੇਟ ਹੈ?
ਉਹਨਾਂ ਦਾ ਸ਼ਾਇਦ ਕੋਈ 62 ਰੁਪਏ ਕੁਝ ਪੈਸੇ। ਹਾਂਜੀ।
ਤੇ ਤੁਹਾਨੂੰ ਆਪੇ ਢੋਣ ਚ ਘਾਟਾ ਪੈਣ ਡਿਆ?
ਉਹਦਾ ਹੈਗਾ ਜੀ 70-80 ਰੁਪਏ ਤੋਂ ਘੱਟ ਗੱਡੀ ਨਹੀਂ ਜਾਂਦੀ।
ਤੇ ਕੋਈ ਤੁਹਾਡੇ ਕੋਲ ਟੈਂਡਰਕਾਰ ਐਕਸਟਰਾ ਪੈਸੇ ਮੰਗਦਾ?
ਐਕਸਟਰਾ ਪੈਸੇ ਵੀ ਉਹ ਕਹਿੰਦੇ ਸਾਨੂੰ ਘਾਟਾ ਪੈਂਦਾ। ਤੇ ਸਾਰੇ ਆ ਭਰਾ ਨਾਲ ਹੀ ਆ, ਗੁਰ ਕਰੋ ਗੱਲ ਤੁਸੀਂ। ਲੈ ਲਓ ਹੋਰ ਇੱਕ ਅੱਧੇ ਦਾ ਬਿਆਨ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ।
ਕਿਹੜੀ ਮੰਡੀ ਦੇ ਵਿੱਚ?
ਤੂਤ ਮੰਡੀ ਤੇ ਅਸੀਂ ਬਲਦੇ ਹਾਂ, ਤੂਤ।
ਕੀ ਮਾਮਲਾ ਅੱਜ ਜਿਹੜੇ ਆੜ੍ਹਤੀਏ ਤੇ ਜਿਹੜੇ ਮਜ਼ਦੂਰ ਜਿਹੜੇ ਰਲ ਰਲ ਕੇ ਆ?
ਇਹੋ ਲਿਫਟਿੰਗ ਦੇ ਸੰਬੰਧੀ ਇਕੱਠੇ ਹੋਏ ਆ ਜੀ। ਬੋਰੀਆਂ ਖਰਾਬ ਹੋਈ ਜਾਂਦੀਆਂ ਥੱਲਿਓਂ, ਕਣਕ ਖਰਾਬ ਹੋ ਗਈ ਹੈ, ਮੀਂਹ ਪਈ ਜਾਂਦਾ ਹੈ, ਲਿਫਟਿੰਗ ਨਹੀਂ ਹੋ ਰਹੀ। ਮੇਰੇ 8000 ਦੀ ਪਰਚੇਜ ਆ, ਇਹਦੇ ਵਿੱਚੋਂ ਇੱਕੋ ਗੱਡੀ ਮੇਰੇ ਗਈ ਆ, ਉਦੋਂ ਦਾ ਕੋਈ ਗੱਡੀ ਹੋਰ ਲੋਡ ਨਹੀਂ ਹੋਈ। ਉਹ ਵੀ ਮੈਂ ਆਪਣੇ ਪਰਸਨਲ ਗੱਡੀ ਭੇਜੀ ਆ।
ਕਿੰਨੀ ਕਣਕ ਜਿਹੜੀ ਖਰਾਬ ਹੋ ਚੁੱਕੀ ਹੁਣ?
ਕਾਫੀ ਕਣਕ ਥੱਲੇ ਸਾਰੀ ਮੰਡੀ ਦੇ ਵਿੱਚ ਹੀ ਕਣਕ ਉੱਗਣ ਨੂੰ ਤਿਆਰ ਹੋ ਗਈ ਹੈ ਜੀ ਹੁਣ। ਮੀਂਹ ਪਈ ਜਾਂਦੇ ਆ ਜੀ, ਕੱਚੀਆਂ ਮੰਡੀਆਂ।
ਟੈਂਡਰਕਾਰ ਦਾ ਕੀ ਕਹਿਣਾ?
ਟੈਂਡਰਕਾਰ ਜਦੋਂ ਆਉਂਦਾ, ਸਾਨੂੰ ਆਂਹਦਾ ਗੱਡੀਆਂ ਦੇਵਾਂਗੇ, ਦੇਵਾਂਗੇ, ਮੁੜ ਕੇ ਦਿੰਦਾ ਨਹੀਂ ਗੱਡੀ ਕੋਈ ਵੀ। ਅਸੀਂ ਤੇ ਇੱਕ 2-4 ਦਿਨ ਹੋ ਗਏ ਆ, ਇਸੇ ਗੱਲ ਦੇ ਵਿੱਚ ਬੜੇ ਪਰੇਸ਼ਾਨ ਹੋਏ ਆ ਕਿ ਗੱਡੀਆਂ ਆਉਣਗੀਆਂ, ਪਰ ਗੱਡੀਆਂ ਨਹੀਂ ਆਉਂਦੀਆਂ। ਜੇ ਕੋਈ ਆਉਂਦੀ ਆ, ਉਹ ਸਾਡੇ ਤੋਂ ਵੱਧ ਪੈਸੇ ਮੰਗਦਾ, ਫੇਰ ਲਾਉਣੀ ਆਂਦੇ ਆ, ਨਹੀਂ ਤੇ ਨਹੀਂ ਲੱਗਣੀ।
ਕੀ ਨਾਂ ਕੀ ਟੈਂਡਰਕਾਰ ਦਾ?
ਟੈਂਡਰਕਾਰ ਸਿਕੰਦਰ ਪ੍ਰਧਾਨ ਆ ਜੀ।
ਤੇ ਕੀ ਵਾਧਾ ਕੀ ਮੰਗਦਾ ਤੁਹਾਡੇ ਕੋਲੋਂ? ਸਰਕਾਰੀ ਰੇਟ ਤੋਂ ਵਾਧਾ ਮੰਗਦਾ ਜੋ ਸਰਕਾਰ ਨੇ ਨਿਰਧਾਰਤ ਕੀਤਾ?
ਉਹ ਆਂਹਦਾ ਸੀ ਜੇ ਮਤਲਬ ਕਿ ਜੇ ਗੱਡੀਆਂ ਮੈਂ ਦਊਂਗਾ ਤੇ ਚੱਲ ਥੋੜੇ ਘਣੇ ਪੈਸੇ 10 ਕੁ ਰੁਪਈਏ ਪਾ ਦਿਓ ਤੇ ਫੇਰ ਮੈਂ ਢੋਊਂਗਾ, ਤੇ ਪਰ ਗੱਡੀ ਨਹੀਂ ਉਹ ਦਿੰਦੇ ਕੋਈ ਤੇ ਢੋਣਾ ਉਹਨਾਂ ਕੀ ਹੈ ਜੀ। ਹਾਂਜੀ।
ਉਹ ਨੁਕਸਾਨ ਆੜ੍ਹਤੀਏ ਨੂੰ ਪਊਗਾ ਜਿਹੜਾ ਵੱਖਰਾ ਪੈਸਾ ਆ।
ਇਹ ਹੁਣ ਗੌਰਮੈਂਟ ਨੂੰ ਅਸੀਂ ਫਿਰ ਗਿਣਤੀ ਕਰਵਾਉਣੇ ਆ, ਕਹਿੰਦੇ ਆ ਡੀਐਮ ਸਾਹਿਬ ਨੂੰ ਵੀ ਕਿ ਬੋਰੀਆਂ ਦੀ ਗਿਣਤੀ ਕਰਨ ਆਪਦੀ, ਤੇ ਅਸੀਂ ਇਹ ਹੁਣ ਜ਼ਿੰਮੇਵਾਰ ਨਹੀਂ ਹੈਗੇ।
ਕੀ ਆਪਣਾ ਨਾਂ ਤੇ?
ਮੇਰਾ ਨਾਂ ਸਿਕੰਦਰ ਸਿੰਘ ਹੈ ਜੀ।
ਤੇ ਮੰਡੀਆਂ ਦੇ ਟੈਂਡਰ ਤੁਹਾਡੇ ਕੋਲ ਨੇ?
ਹਾਂਜੀ, ਆਪਣੇ ਕੋਲ ਹੈ ਜੀ।
ਕਿਹੜੀ ਕਿਹੜੀ ਮੰਡੀ?
ਆਪਣੇ ਇਧਰ ਕੋਟ ਬੁੱਢਾ, ਤੂਤ ਬਘਾਲਾ, ਸਭਰਾ, ਹਰੀਕੇ, ਇਧਰ ਸਾਰੇ ਆਪਣੇ ਕੋਲ।
ਤੇ ਤੂਤ ਮੰਡੀ ਵਿੱਚ ਅੱਜ ਜਿਹੜੇ ਆੜ੍ਹਤੀਏ ਤੇ ਪੱਲੇਦਾਰ ਇਕੱਠੇ ਹੋਏ, ਉਹਨਾਂ ਨੇ ਮੰਗ ਕੀਤੀ ਹੈ ਕਿ ਉੱਥੋਂ ਲਿਫਟਿੰਗ ਨਹੀਂ ਜਿਹੜੀ ਹੋ ਰਹੀ।
ਲਿਫਟਿੰਗ ਵੇਖੋ ਜੀ ਹੋ ਰਹੀ ਹੈ, ਲਿਫਟਿੰਗ ਦੀ ਕੋਈ ਮੁਸ਼ਕਲ ਨਹੀਂ ਆ। ਆਪਣੀ ਹੁਣ 24 ਤਰੀਕ ਦੇ ਲਾਗੇ ਬੰਨੇ ਲਿਫਟਿੰਗ ਸ਼ੁਰੂ ਹੋਈ ਆ। ਮੇਰੇ ਹਿਸਾਬ ਨਾਲ 20 ਕੁ ਤਰੀਕ ਨੂੰ ਆਪਣੇ ਪਰਚੇਜ ਪਈ ਸੀ ਮੰਡੀਆਂ 'ਚ, ਤੇ 24 ਕੁ ਤਰੀਕ ਨੂੰ ਲਿਫਟਿੰਗ ਸ਼ੁਰੂ ਹੋਈ ਆ। 24 ਤੋਂ ਲੈ ਕੇ ਅੱਜ ਤੱਕ 63,000 ਬੋਰੀ ਚੁੱਕ ਦਿੱਤੀ ਹੈ। ਤੇ ਮੁਸ਼ਕਲ ਜਿਹੜੀ ਲਿਫਟਿੰਗ ਆਉਣ ਡਈ ਆ, ਉਹ ਗਾੜੀ ਆਉਣ ਡਈ ਹੈ ਗੋਦਾਮਾਂ ਦੀ। ਪੰਜ ਪੰਜ ਦਿਨ ਗੱਡੀਆਂ ਨਹੀਂ ਖਾਲੀ ਹੁੰਦੀਆਂ ਉੱਥੇ। ਤੇ 18-20 ਗੱਡੀਆਂ ਜਿਹੜੀਆਂ ਅਸੀਂ ਤੂਤ ਮੰਡੀ ਨੂੰ ਦਿੱਤੀਆਂ ਵਾ। ਕੱਲ੍ਹ ਵੀ ਛੇ ਗੱਡੀਆਂ ਅਸੀਂ ਭਰੀਆਂ, ਜਿੰਨੀਆਂ ਖਾਲੀ ਉੱਥੋਂ ਹੋ ਕੇ ਆਉਂਦੀਆਂ, ਅਸੀਂ ਨਾਲੋਂ ਨਾਲ ਗੱਡੀਆਂ ਦੇਈ ਜਾਂਦੇ ਆ। ਮੁਸ਼ਕਲ ਜਿੰਨੀ ਵੀ ਆਉਣ ਡਈ ਆ, ਗਾੜੀ ਪੰਜ ਸਾਹਿਬ ਦੇ ਗੋਦਾਮਾਂ 'ਚ ਤਰਨ ਤਾਰਨ ਠਰੂ ਆਉਣ ਡਈ ਆ। ਪੰਜ ਪੰਜ ਛੇ ਛੇ ਦਿਨ ਗੱਡੀਆਂ ਨਹੀਂ ਖਾਲੀ ਹੁੰਦੀਆਂ, ਉਹਨਾਂ ਕੋਲ ਲੇਬਰ ਹੈ ਨਹੀਂ ਆ। ਮੈਂ ਇੰਸਪੈਕਟਰਾਂ ਨੂੰ ਕਹਿ ਚੁੱਕਾ ਵਾਂ ਤੇ
ਤੇ ਇਹ ਜਿਹੜਾ ਮਤਲਬ ਕਿ ਰੋਸ ਪਾਇਆ ਜਾ ਰਿਹਾ, ਕੀ ਕਾਰਨ ਦਾ? ਇੱਕ ਉਹ ਪੈਸੇ ਵੱਧ ਦੀ ਗੱਲ ਕਰ ਰਹੇ ਕਿ ਤੁਹਾਡੇ ਵੱਲੋਂ ਜਿਹੜੇ ਪੈਸੇ ਉਹ ਵੱਧ ਮੰਗੇ ਜਾ ਰਹੇ।
ਨਹੀਂ, ਵੱਧ ਪੈਸੇ ਕੋਈ ਨਹੀਂ ਮੰਗੇ ਜਾਂਦੇ ਜੀ। ਸਾਰੇ ਹੁਣ ਆਪ ਤੁਸੀਂ ਮੰਡੀਆਂ 'ਚ ਤੁਸੀਂ ਰੋਜ਼ ਰਹਿੰਦੇ, ਦੌਰਾ ਕਰਦੇ ਜੇ, ਜਿਹੜਾ ਡਾਲਾ ਹੁੰਦਾ ਵਾ ਉਹ ਆੜ੍ਹਤੀਏ ਦਿੰਦੇ ਆ। ਟੈਂਡਰਕਾਰ ਦਾ ਡਾਲਾ ਬਣਦਾ ਨਹੀਂ। ਇਹ ਮੰਡੀ ਵਾਲੇ ਜਿੱਦ ਕੇ ਆਂਦੇ, ਅੜ ਕੇ ਆਂਦੇ, ਡਾਲਾ ਵਾ ਜਿਹੜਾ ਉਹ ਵੀ ਟੈਂਡਰਕਾਰ ਹੀ ਦਵੇ। ਹੁਣ 10 ਰੁਪਏ
ਉਹਨਾਂ ਦਾ ਕਹਿਣਾ ਕਿ 10 ਰੁਪਏ ਐਕਸਟਰਾ ਵੀ ਮੰਗੇ ਜਾ ਰਹੇ ਆ।
10 ਰੁਪਏ ਅਸੀਂ ਕੋਈ ਨਹੀਂ ਮੰਗਦੇ ਜੀ, ਉਹ ਗੱਡੀਆਂ ਵਾਲੇ ਖਰਚੇ ਜਦੋਂ 10 ਰੁਪਏ ਟੈਂਡਰਕਾਰ ਨੂੰ ਮੈਨੂੰ ਕਹਿੰਦੇ ਡਾਲਾ ਵੀ ਤੂੰ ਦੇ, 10 ਰੁਪਏ ਦਾ ਕੁਆਂਟਲ ਤੇ ਮੈਨੂੰ ਡਾਲਾ ਪੈਣ ਡਿਆ ਵਾ। ਉਹ ਚ ਹੁਣ ਤੁਸੀਂ ਹਿਸਾਬ ਲਾ ਲਓ ਵੀ 10 ਰੁਪਏ ਡਾਲਾ ਦੇ ਕੇ ਤੇ ਮੈਨੂੰ ਉਹ ਚ ਕੀ ਫਾਇਦਾ, ਕਿੰਨਾ ਕੁ ਮੈਨੂੰ
ਤੁਹਾਡਾ ਕੀ ਰੇਟ ਤੈਅ ਹੈ? ਤੁਹਾਡਾ ਰੇਟ?
ਮੈਂ 47 ਰੁਪਏ ਇਹਨਾਂ ਨੇ ਇੱਥੋਂ ਕੀਤਾ ਹੋਇਆ ਜੀ, 47 ਰੁਪਏ।
ਉਹ ਕਹਿੰਦੇ 8.5 ਰੁਪਏ ਰੇਟ।
ਤੇ ਉਹ ਚ 10 ਰੁਪਏ ਤਾਂ ਮੈਂ ਡਾਲਾ ਦੇਣ ਡਿਆ।
ਉਹ ਤੁਸੀਂ ਅੱਗੇ ਹਿਸਾਬ ਲਾ ਲਓ, 10 ਰੁਪਏ ਵਿੱਚ ਮੈਨੂੰ ਡਾਲਾ ਮੇਰਾ ਨਿਕਲ ਗਿਆ।
ਉਹ ਕਹਿੰਦੇ ਸਾਡੇ ਕੋਲ ਚੁਕਾਈ ਜਿਹੜੀ ਹੈ 47 ਰੁਪਏ ਸਾਡੇ ਕੋਲੋਂ ਕਰਾਉਣ ਡਏ ਤੇ ਬਾਕੀ ਪੈਸੇ ਆਪ।
ਨਹੀਂ, ਇਹ ਕਿੱਥੇ, ਗੱਡੀਆਂ ਤਾਂ ਅਸੀਂ ਦੇਣ ਡਏ, ਅਸੀਂ ਆਪਦੀਆਂ ਗੱਡੀਆਂ ਦੇਣ ਡਏ, ਇਹਨਾਂ ਨੂੰ ਕੀ ਚੁਕਾਉਣ ਡਏ?
ਉਹ ਕਹਿੰਦੇ ਵੀ ਜੇ ਅਸੀਂ ਚੁੱਕਦੇ ਮਾਲ ਤੇ ਸਾਨੂੰ।
ਇਹਨਾਂ ਗੱਡੀ ਕੋਈ, ਇਹਨਾਂ ਜਿਹੜਾ ਚੁੱਕਿਆ ਜੀ, ਜਿਹੜਾ ਮਾਲ ਇਹ ਚੁੱਕਿਆ ਵਾ, ਤੂਤ ਮੰਡੀ ਤੋਂ ਚੁੱਕ ਕੇ ਬਹਾਦਰ ਨਗਰ ਦੇ ਗੇਟ ਪਾਸ ਕਟਾਉਣ ਡਏ ਆ। ਇਹ ਚਾਰ ਪੰਜ ਫਰਮਾਂ, ਬਾਕੀ ਸਾਰਿਆਂ ਦਾ ਵੇਖੋ ਜਾ ਕੇ ਮਾਲ ਚੁੱਕਿਆ ਵਾ ਇਹਨਾਂ ਨੇ, ਆਪਦਾ ਮਾਲ ਇਹਨਾਂ ਦਾ ਚੁੱਕਿਆ ਵਾ, ਪਰ ਗੇਟ ਪਾਸ ਆ ਜਿਹੜੇ ਇਹਨਾਂ ਨੇ ਬਹਾਦਰ ਨਗਰ ਮੰਡੀ ਦੇ ਕਟਾਏ ਆ। ਇਹ ਜਾਣ ਕੇ ਫਰਾਡ ਕਰਨ ਡਏ, ਮਾਲ ਤੂਤਾਂ ਤੋਂ ਚੁਕਾਉਣ ਡਏ ਆ, ਗੇਟ ਪਾਸ ਬਹਾਦਰ ਨਗਰ ਦੇ ਕਟਾਉਣ ਡਏ ਵੀ ਇੱਥੇ ਸਾਡੀ ਲਿਫਟਿੰਗ ਨਹੀਂ ਹੋਈ। ਜਾਣ ਕੇ ਪਰੇਸ਼ਾਨ ਕਰਨ ਡਏ ਬੰਦੇ।
ਤੇ ਹੁਣ ਕਦੋਂ ਤੱਕ ਜਿਹੜਾ ਮਾਲ ਹੈ ਲਿਫਟਿੰਗ?
ਵੇਖੋ ਜੀ, ਹੁਣ ਆਹ ਮੌਸਮ ਖਰਾਬ ਆ, 2 ਦਿਨ ਹੋ ਗਏ ਕੰਮ ਬੰਦ ਆ। ਬਾਕੀ ਮੈਂ ਤਾਂ ਐਮਡੀ ਸਾਹਿਬ, ਪੰਚ ਸਾਹਿਬ ਨੂੰ ਬੇਨਤੀ ਕੀਤੀ ਸੀ, ਜੇ ਤੁਹਾਡੇ ਕੋਲ ਲੇਬਰ ਨਹੀਂ ਹੈਗੀ, ਸਾਡੇ ਕੋਲ ਲੇਬਰ ਹੈਗੀ ਆ, ਅਸੀਂ ਲੇਬਰ ਘੱਲ ਦਿੰਦੇ ਆ। ਇੰਸਪੈਕਟਰਾਂ ਨੂੰ ਮੈਂ ਕਿਹਾ, ਮੈਂ ਕਿਹਾ ਲੇਬਰ ਘੱਲ ਦਿੰਦੇ ਆ, ਉਹਨਾਂ ਕੋਈ ਰਿਸਪਾਂਸ ਨਹੀਂ ਦਿੱਤਾ ਜੀ ਅੱਗੋਂ। ਹੁਣ 5-5 ਦਿਨ ਗੱਡੀ ਨਹੀਂ ਖਾਲੀ ਹੋਈ, ਉਹਦੇ ਵਿੱਚ ਮੇਰਾ ਤਾਂ ਕੋਈ ਗੁਨਾਹ ਨਹੀਂ, ਮੈਂ ਤਾਂ ਗੱਡੀਆਂ ਦਿੱਤੀਆਂ।
ਜਿਹੜੀ ਮਾਲ ਦੀ ਵਾਧ ਘਾਟ ਹੁੰਦੀ ਹੈ ਜਾਂ ਜਿਹੜਾ ਮਾਲ ਖਰਾਬ ਹੋ ਰਿਹਾ, ਉਹਦਾ ਜ਼ਿੰਮੇਵਾਰ ਹੁਣ ਕੌਣ?
ਉਹ ਤਾਂ ਵੇਖੋ ਜੀ, ਆੜ੍ਹਤੀਏ ਨੇ ਸਾਂਭਣਾ ਮਾਲ, ਉਹ ਟੈਂਡਰ ਕਾਰ ਨੇ ਸਾਂਭਣਾ ਨਹੀਂ ਹੈ।
ਉਹ ਕਹਿੰਦੇ ਸਾਡਾ ਤੇ ਟਾਈਮ ਓਵਰ ਹੋ ਗਿਆ, ਪੱਲੇਦਾਰ ਸਾਡੇ ਭੱਜਣ ਨੂੰ ਤਿਆਰ ਹੈ ਤੇ ਆਣ ਕੇ ਇੰਸਪੈਕਟਰ
ਵੇਖੋ ਜੀ, ਉਹ ਤਾਂ ਹੁਣ ਸਾਰੇ ਹਲਕੇ ਦੀਆਂ, ਸਾਰੇ ਪੰਜਾਬ ਦੀਆਂ ਮੰਡੀਆਂ 'ਚ ਹੀ ਮਾਲ ਪਿਆ, ਕੱਲੀ ਤੂਤ ਤੇ ਤਾਂ ਪਿਆ ਨਹੀਂ ਆ। ਸਾਰੇ ਜਾ ਕੇ ਗੇੜਾ ਮਾਰੋ ਮੰਡੀਆਂ ਦੇ, ਤੁਹਾਨੂੰ ਆਪੇ ਪਤਾ ਲੱਗ ਜਾਣਾ, ਕੱਲੀ ਤੂਤ ਮੰਡੀ ਤੇ ਥੋੜਾ ਪਿਆ ਵਾ। ਉਹ ਸਾਰੀਆਂ ਮੰਡੀਆਂ ਹੀ, ਉਹ ਸਾਰੇ ਆੜ੍ਹਤੀਏ ਸਾਰੇ ਸਾਂਭਣ ਡਏ ਆ, ਸਾਰੇ ਆਪਣੇ ਤਰਪਾਲਾਂ ਪਾ ਕੇ ਚੱਕੇ ਲਾ ਕੇ ਬੈਠੇ ਆ। ਹੁਣ ਜੇ ਉਹ ਅੱਗੋਂ ਲੇਬਰ ਦੀ ਮੁਸ਼ਕਲ ਆ ਗਈ ਆ, ਚਾਹੇ ਹੁਣ ਤੁਹਾਨੂੰ ਮੈਂ ਦੱਸਿਆ 24 ਤਰੀਕ ਨੂੰ ਅਸੀਂ ਕੰਮ ਸ਼ੁਰੂ ਕੀਤਾ, ਵਿੱਚ ਇੱਕ ਦਿਨ ਲੇਬਰ ਡੇ ਛੁੱਟੀ ਆ ਗਈ, 2 ਦਿਨ ਹੁਣ ਬਾਰਿਸ਼ ਦਾ ਕਰਕੇ ਖਤਮ ਹੋ ਗਿਆ ਜੀ, ਤੇ 63,000 ਬੋਰੀ ਮੈਂ ਤੂਤ ਤੋਂ ਚੁੱਕਤੀ ਆ।
ਤਰਨਤਾਰਨ ਮੰਤਰੀ ਸਾਹਿਬ ਆਏ ਲਾਲ ਚੰਦ ਕਟਾਰੂਚੱਕ ਜੀ। ਉਹਨਾਂ ਨੂੰ ਸਵਾਲ ਕੀਤਾ ਸੀਗਾ ਵੀ ਜਿਹੜਾ ਲਿਫਟਿੰਗ ਨਹੀਂ ਹੋ ਰਹੀ ਮੰਡੀਆਂ 'ਚ। ਉਹਨਾਂ ਕਿਹਾ ਸੀ ਕਿ ਕਿਸਾਨ ਨੂੰ ਪੈਸੇ ਮਿਲ ਗਏ, ਕਿਸਾਨ ਦੀ ਫਸਲ ਤੁਲ ਗਈ, ਤੇ ਜਿਹੜੀ ਲਿਫਟਿੰਗ ਦਾ ਮਸਲਾ ਉਹ ਕਣਕ ਸਰਕਾਰ ਦੀ ਹੋ ਗਈ ਹੈ, ਸਰਕਾਰ ਜ਼ਿੰਮੇਵਾਰ ਹੈ। ਤੁਸੀਂ ਕਹਿ ਰਹੇ ਜੀ ਆੜ੍ਹਤੀ ਜ਼ਿੰਮੇਵਾਰ ਹੈ, ਇਹਦੇ ਵਿੱਚ ਕੀ?
ਨਹੀਂ, ਵੇਖੋ ਜੀ, ਹੁਣ ਜਿਹੜਾ ਉੱਥੇ ਮਾਲ ਤਾਂ ਸਾਂਭਣਾ ਵਾ, ਉਹ ਤਾਂ ਸਰ ਆੜ੍ਹਤੀ ਹੀ ਸਾਂਭੂਗਾ। ਸਰਕਾਰ ਨੇ ਮੰਡੀ 'ਚ ਥੋੜਾ ਹੁਣ ਆ ਕੇ ਸਾਂਭਣਾ, ਉਹ ਆੜ੍ਹਤੀ ਦੀ ਜ਼ਿੰਮੇਵਾਰੀ ਸ਼ੁਰੂ ਤੋਂ ਹੀ ਏਦਾਂ ਆਉਂਦਾ ਰਿਹਾ, ਅੱਜ ਪਹਿਲਾ ਦਿਨ ਥੋੜੀ ਹੈ ਕੋਈ। ਤੁਸੀਂ ਵੀ ਸਿਆਣੇ ਜੇ, ਸ਼ੁਰੂ ਤੋਂ ਇਹੀ ਕੰਮ ਆਉਂਦਾ ਰਿਹਾ ਵੀ ਆੜ੍ਹਤੀ ਆਪ ਪੱਲੇਦਾਰ ਆਪ ਸਾਂਭਦੇ ਉੱਥੇ ਸਾਰਾ ਮਾਲ। ਇਹ ਵੀ ਹੁਣ ਜਿੰਨਾ ਚਿਰ ਉੱਥੋਂ ਆਪਾਂ ਚੁੱਕਦੇ ਨਹੀਂ, ਗੋਦਾਮਾਂ 'ਚ ਜੋ ਚਲੇਗਾ, ਫਿਰ ਤਾਂ ਜ਼ਿੰਮੇਵਾਰੀ ਸਰਕਾਰ ਦੀ ਹੈਗੀ ਹੈਗੀ ਹੈ।
ਜੇਕਰ ਇਸੇ ਤਰ੍ਹਾਂ ਜੇ ਉਹ ਟਰੱਕ ਖਾਲੀ ਨਹੀਂ ਹੁੰਦੇ ਤੇ ਲੰਮਾ ਚੱਲ ਜੂਗਾ ਕੰਮ?
ਦੇਖੋ ਜੀ, ਉਹ ਤਾਂ ਹੁਣ ਮੈਂ ਬੇਨਤੀ ਕੀਤੀ ਹੈ ਇਹਨਾਂ ਨੂੰ, ਪੰਚ ਸਾਹਿਬ ਡਿਪਾਰਟਮੈਂਟ ਨੂੰ ਕੀਤੀ ਹੈ ਜੀ, ਤੁਹਾਡੇ ਕੋਲ ਲੇਬਰ ਨਹੀਂ ਹੈਗੀ, ਅਸੀਂ ਲੇਬਰ ਦੇ ਦਿੰਦੇ। ਹੁਣ ਤੋਂ ਉਹ ਅੱਗੋਂ ਕੋਈ ਨਾ ਕੋਈ ਸਾਡਾ ਹੱਲ ਕਢਾਉਣ ਤੇ ਫੇਰ ਹੀ ਆ। ਅਸੀਂ ਤਾਂ 18 ਗੱਡੀਆਂ, 18 ਤਾਂ ਅਸੀਂ ਹੋਰ ਵੀ ਦੇ ਦਾਂਗੇ ਜੇ ਲੋੜ ਪਊਗੀ ਤੇ। ਬਾਕੀ ਇਹ ਗੱਡੀਆਂ ਤਾਂ ਅੱਜ ਨਹੀਂ ਤਾਂ ਦੂਜੇ ਦਿਨ ਤਾਂ ਗੱਡੀਆਂ ਖਾਲੀ ਹੋਣ, 5-5 ਦਿਨ ਤੇ ਇਦਾਂ ਗੱਡੀਆਂ ਖਾਲੀ ਨਾ ਹੋਣਗੀਆਂ ਤੇ ਫਿਰ ਤਾਂ ਕੰਮ ਚੱਲਣਾ ਹੀ ਨਹੀਂ ਜੀ।
ਤੇ ਪੱਲੇਦਾਰ ਜਿਹੜੇ ਇਕੱਠੇ ਹੋਏ ਆ, ਉਹਨਾਂ ਦਾ ਕਹਿਣਾ ਕਿ ਜਿਹੜੀ ਲਿਫਟਿੰਗ ਨਹੀਂ ਹੋ ਰਹੀ ਤੇ ਜਿਹੜੀ ਕਣਕ ਆ ਉਹ ਕਾਲੀ ਪੈ ਰਹੀ ਤੇ ਖਰਾਬ ਵੀ ਹੋ ਰਹੀ ਹੈ ਤੇ ਉਹ ਪਰੇਸ਼ਾਨ ਹੋ ਰਿਹਾ। ਉਹ ਕਹਿੰਦੇ ਅਸੀਂ ਮੰਡੀ ਛੱਡ ਕੇ ਪਾਸੇ ਹੋ ਜਾਂਦੇ ਆ, ਤੇ ਉਹਦੇ ਵਾਸਤੇ ਕੀ ਤੁਹਾਡੇ ਵੱਲੋਂ ਪ੍ਰਬੰਧ ਕੀਤੇ ਜਾ?
ਜਿਵੇਂ ਕਿ ਤੁਸੀਂ ਦੱਸਿਆ ਤੂਤ ਮੰਡੀ ਬਾਰੇ, ਸੋ ਇਹਦੇ ਵਿੱਚ ਜਿਹੜੀ ਲਿਫਟਿੰਗ ਹੈ ਇਹਨਾਂ ਦੀ, ਜਿਹੜੀ ਇਹ ਤੂਤ ਮੰਡੀ ਹੈ, ਸਪੈਸ਼ਲਸ ਦੇ ਵਿੱਚ ਪੱਟੀ ਰੇਲ ਹੈੱਡ ਤੋਂ ਜਾਣੀ ਆ। ਸੋ ਹੋਪਫੁਲੀ ਸਾਨੂੰ ਕੱਲ ਪੱਟੀ ਤੋਂ ਸਪੈਸ਼ਲ ਮਿਲੂਗੀ, ਉਹਦੇ ਵਿੱਚ ਇਹਨਾਂ ਨੂੰ ਵੱਧ ਤੋਂ ਵੱਧ ਜੋ ਅਸੀਂ ਕੁਆਂਟੀਟੀ ਇਹਨਾਂ ਨੂੰ ਏਜੰਸੀ ਵਾਈਜ਼ ਦੇ ਸਕਾਂਗੇ, ਇਹਦੀ ਚੁਕਵਾਈ ਕਰ ਦਾਂਗੇ। ਬਾਕੀ ਕਿਉਂਕਿ ਬਾਰਿਸ਼ ਜਿਹੜੀ ਇੱਕ ਦੋ ਦਿਨ ਹੋ ਗਏ ਆਪਣੇ ਬਾਰਿਸ਼ ਹੋ ਰਹੀ ਆ, ਬਾਰਿਸ਼ਾਂ ਦਾ ਵੀ ਆਪਾਂ ਉਹਦੇ ਤੇ ਇਫੈਕਟ ਵੇਖ ਕੇ ਮੰਡੀ ਦਾ ਇਹਨੂੰ ਪ੍ਰਾਇਓਰਿਟਾਈਜ਼ ਕਰ ਦਾਂਗੇ ਜੀ।
ਜੇਕਰ ਕੋਈ ਕਣਕ ਖਰਾਬ ਹੁੰਦੀ ਹੈ ਤੇ ਜ਼ਿੰਮੇਵਾਰੀ ਫਿਰ ਕਿਹਦੀ ਰਹੇਗੀ, ਜਿਹੜਾ ਲੋਕ ਪਰੇਸ਼ਾਨ ਹੋ ਰਹੇ ਨੇ?
ਉਹ ਹਜੇ ਜੀ ਵੇਖੋ, ਇਸ ਵੇਲੇ ਮੈਂ ਨਾ ਮੰਡੀ ਦਾ ਮੁਆਇਨਾ ਕੀਤਾ, ਤੁਸੀਂ ਮੈਨੂੰ ਦੱਸਿਆ ਪਨਸਪ ਦੀ ਮੰਡੀ ਹੈ, ਮੈਂ ਡੀਐਮ ਪਨਸਪ ਨੂੰ ਕਹਿ ਦਿੰਨੀ ਆ ਕਿ ਇਹਦਾ ਮੁਆਇਨਾ ਕਰਕੇ ਤੇ ਇਹਦੇ ਬਾਰੇ ਰਿਪੋਰਟ ਕੀਤੀ ਜਾਵੇ।
ਕੁਝ ਕੁ ਮੈਮ ਕੱਚੇ ਫੜ ਹੈਗੇ ਤੇ ਉੱਥੇ ਵੀ ਕਣਕ ਜਿਹੜੀ ਖਰਾਬ ਹੋਈ ਹੈ, ਸਮੈਲ ਆਉਣ ਲੱਗ ਪਈ।
ਕੱਚੇ ਫੜਾਂ ਨੂੰ ਕਿਉਂਕਿ ਬਾਰਿਸ਼ ਇੱਕਦਮ ਹੈ, ਬਾਰਿਸ਼ ਤੇ ਵੇਖੋ ਜੀ ਕੁਦਰਤੀ ਮੌਸਮ ਹੈ, ਇਹਦੇ ਬਾਰੇ ਕਿਸੇ ਤੇ ਵੀ ਆਪਣਾ ਕਿਸੇ ਦਾ ਵੀ ਵੱਸ ਨਹੀਂ ਚੱਲਦਾ। ਬਟ ਜਿੰਨੇ ਵੀ ਕੇਸ ਆਪਣੇ ਕੱਚੇ ਫੜ ਆ, ਉਹਨਾਂ ਨੂੰ ਅਸੀਂ ਜਿਹੜੀ ਸਾਡੀ ਅਗਲੀਆਂ ਸਪੈਸ਼ਲਾਂ ਕੁਝ ਦਿਨਾਂ ਵਿੱਚ ਸਾਨੂੰ ਮਿਲਣੀਆਂ, ਉਹਨਾਂ ਵਿੱਚ ਪ੍ਰਾਇਓਰਟਾਈਜ਼ ਕਰਕੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪਹਿਲਾਂ ਉਹਨਾਂ ਦੀ ਚੁਕਵਾਈ ਕਰਵਾ ਦਿੱਤੀ ਜਾਊਗੀ।
ਲਿਫਟਿੰਗ ਯਕੀਨੀ ਬਣਾਈ ਜਾਏਗੀ?
ਹਾਂਜੀ, ਡੈਫੀਨਿਟਲੀ ਜੀ, ਲਿਫਟਿੰਗ ਕਰਾਉਣਾ ਸਾਡੀ ਰਿਸਪੌਂਸਿਬਿਲਿਟੀ ਆ, ਸਾਰੀਆਂ ਏਜੰਸੀਆਂ ਦੀ ਰਿਸਪੌਂਸਿਬਿਲਿਟੀ ਆ। ਅਸੀਂ ਹਰ ਹਰ ਪੱਖੋਂ ਇੱਕ ਇੱਕ ਦਾਣਾ ਜਿਹੜਾ ਮੰਡੀ 'ਚੋਂ ਚੁੱਕਾਂਗੇ ਜੀ।
Thank you.